ਕਹਾਣੀ ਅੱਧੀ ਔਰਤ। ਗੱਲ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਦੀ ਹੈ। ਮੇਰੀ ਅੱਖੀਂ ਦੇਖੀ। ਮੈਂ ਕੁਲਵੰਤ ਸਿੰਘ, ਪਿੰਡ ਸਪੇੜਾ, ਪਟਿਆਲਾ। ਦਰਅਸਲ ਇਹ ਕਹਾਣੀ ਮੇਰੇ ਦੋਸਤ ਦੀ ਮਾਸੀ ਜੀ ਦੇ ਪਰਿਵਾਰ ਨਾਲ ਸੰਬੰਧਿਤ ਹੈ। ਉਹਨਾਂ ਦੇ ਦੋ ਪੁੱਤ ਤੇ ਇੱਕ ਧੀ ਸੀ, ਜੋ ਕਿ ਵਿਆਹੀ ਹੋਈ ਸੀ ਤੇ ਇਸ ਤੋਂ ਛੋਟੇ ਮੁੰਡੇ ਦਾ ਰਿਸ਼ਤਾ ਹੋਇਆ ਹੋਇਆ ਸੀ ਤੇ ਸਭ ਤੋਂ ਛੋਟਾ ਮੁੰਡਾ ਅਜੇ ਕੁਆਰਾ ਸੀ। ਵੱਡੇ ਮੁੰਡੇ ਦਾ ਨਾਂ ਦਲੀਪ ਤੇ ਛੋਟਾ ਛੋਟੇ ਦਾ ਨਾਂ ਅਮਨਦੀਪ ਤੇ ਕੁੜੀ ਰਮਨਦੀਪ ਸੀ। ਰਿਸ਼ਤੇਦਾਰੀ ਵੀ ਠੀਕ ਠਾਕ ਸੀ। ਉਹਨਾਂ ਦੀ ਕੋਈ ਜ਼ਿਆਦਾ ਮਿਲਵਰਤਾਵ ਨਹੀਂ ਸੀ ਲੋਕਾਂ ਨਾਲ। ਦਲੀਪ ਕਾਰ ਮਕੈਨਿਕ ਦਾ ਕੰਮ ਕਰਦਾ ਸੀ। ਕਿਸੇ ਕਾਰਨ ਉਹਦਾ ਰਿਸ਼ਤਾ ਸਿਰੇ ਨਾ ਚੜ੍ਹਿਆ ਤੇ ਜਿਸ ਕਰਕੇ ਉਹ ਸ਼ਰਾਬ ਪੀਣ ਲੱਗ ਪਿਆ ਸੀ। ਉਹ ਨਿੱਤ ਸ਼ਰਾਬ ਪੀਂਦਾ ਤੇ ਆਪਣੀ ਸਾਰੀ ਕਮਾਈ ਨਸ਼ਿਆਂ ਵਿੱਚ ਖਰਾਬ ਕਰਦਾ। ਅਮਨਦੀਪ ਨਾਲ ਮੇਰੀ ਗੂੜ੍ਹੀ ਸਾਂਝ ਸੀ। ਮੇਰੇ ਤੋਂ ਉਹ ਚਾਰ ਜਾਂ ਪੰਜ ਸਾਲ ਵੱਡਾ ਸੀ। ਅਸੀਂ ਕਿਤੇ ਜਾਂਦੇ ਤਾਂ ਇਕੱਠੇ ਹੀ ਜਾਇਆ ਕਰਦੇ ਸੀ। ਉਹ ਖੇਤੀਬਾੜੀ ਦਾ ਕੰਮ ਕਰਦਾ ਸੀ। ਜਦੋਂ ਅਸੀਂ ਵਿਹਲੇ ਹੁੰਦੇ ਤਾਂ ਅਸਾਂ ਗੋਲੀਆਂ ਖੇਡਣ ਲੱਗ ਜਾਣਾ। ਸਾਰਾ ਦਿਨ ਮਸਤ ਰਹਿਣਾ। ਜ਼ਿੰਦਗੀ ਬੜੀ ਹਸੀਨ ਲੱਗਦੀ ਸੀ ਉਦੋਂ। ਮੇਰਾ ਭਰਾ ਮੇਰਾ ਸਭ ਤੋਂ ਵਧੀਆ ਯਾਰ ਸੀ। ਜ਼ਿਆਦਾਤਰ ਉਹ ਸਾਡੇ ਨਾਲ ਹੀ ਰਹਿੰਦਾ ਸੀ, ਕਿਉਂਕਿ ਉਸਨੂੰ ਮੇਰੀ ਮੰਮੀ ਜੀ ਨੇ ਹੀ ਪਾਲਿਆ ਸੀ। ਸਾਡੇ ਇੱਦਾਂ ਹੀ ਬਹੁਤ ਸੋਹਣੇ ਦਿਨ ਬੀਤ ਰਹੇ ਸਨ ਕਿ ਪਤਾ ਨਹੀਂ ਕਦੋਂ ਹੱਸਦੇ ਵੱਸਦੇ ਘਰ ਨੂੰ ਕਿਸ ਦੀ ਭੈੜੀ ਨਜ਼ਰ ਲੱਗ ਜਾਵੇਗੀ। ਮੇਰੀ ਮਾਸੀ ਜੀ ਦੇ ਘਰ ਮੇਰੇ ਭਰਾਵਾਂ ਲਈ ਰਿਸ਼ਤਾ ਆਇਆ ਸੀ, ਪਰ ਵੱਡੇ ਨੇ ਰਿਸ਼ਤੇ ਰਿਸ਼ਤੇ ਤੋਂ ਮਨ੍ਹਾ ਕਰ ਦਿੱਤਾ ਤੇ ਉਹ ਰਿਸ਼ਤਾ ਛੋਟੇ ਭਰਾ ਅਮਨਦੀਪ ਨਾਲ ਕਰ ਦਿੱਤਾ। ਕੀ ਪਤਾ ਉਹ ਰਿਸ਼ਤਾ ਨਹੀਂ, ਮੌਤ ਦਾ ਸੱਦਾ ਦਿੱਤਾ ਗਿਆ ਸੀ। ਕੁਝ ਚਿਰ ਪਿੱਛੋਂ ਵਿਆਹ ਹੋਇਆ। ਸਾਰੇ ਖੁਸ਼ ਸਨ। ਵਿਆਹ ਪਿੱਛੋਂ ਸਭ ਆਪਣੇ ਆਪਣੇ ਕੰਮ ਲੱਗ ਗਏ। ਵਿਆਹ ਤੋਂ ਕੁਝ ਸਮਾਂ ਬਾਅਦ ਹੀ ਨਵੀਂ ਆਈ ਨੂੰਹ ਦਲਜੀਤ ਕੌਰ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਨਿੱਤ ਨਵੇਂ ਨਵੇਂ ਡਰਾਮੇ ਕਰਨ ਲੱਗ ਪੈਂਦੀ। ਉਹਨੂੰ ਬਹੁਤ ਸਮਝਾਇਆ, ਪਰ ਉਹ ਸਮਝਣ ਵਾਲੀ ਔਰਤ ਕਿੱਥੇ ਸੀ। ਔਰਤ ਨਹੀਂ, ਡੈਣ ਸੀ ਉਹ ਤਾਂ। ਚਲੋ ਭਰਾ ਇਹਨਾਂ ਰੋਜ਼-ਰੋਜ਼ ਦੇ ਡਰਾਮਿਆਂ ਤੋਂ ਬਚਣ ਲਈ ਅਲੱਗ ਹੋ ਗਿਆ।
ਉਸਨੇ ਸੋਚਿਆ, ਚਲੋ ਹੁਣ ਤਾਂ ਉਹ ਚੈਨ ਨਾਲ ਸੌਂ ਸਕੇਗਾ, ਪਰ ਹੋਇਆ ਇਸਦੇ ਉਲਟ। ਉਹ ਅੱਗੇ ਨਾਲੋਂ ਹੋਰ ਜ਼ਿਆਦਾ ਡਰਾਮੇ ਕਰਨ ਲੱਗ ਪਈ। ਅਮਨ ਨੇ ਆਪਣਾ ਆਪਣੇ ਸਹੁਰੇ ਪਰਿਵਾਰ ਨੂੰ ਫੋਨ ਕਰਕੇ ਦਲਜੀਤ ਭਾਬੀ ਬਾਰੇ ਸਭ ਕੁਝ ਉਹਨਾਂ ਨੂੰ ਦੱਸ ਦਿੱਤਾ, ਪਰ ਉਹਨਾਂ ਮੇਰੇ ਹੀ ਭਰਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਏ। ਚਲੋ ਅਮਨ ਨੇ ਸਬਰਾਂ ਦਾ ਘੁੱਟ ਭਰ ਲਿਆ। ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਂ ਜਸਪ੍ਰੀਤ ਰੱਖਿਆ ਗਿਆ। ਬੜੀ ਪਿਆਰੀ ਲੱਗਦੀ ਸੀ ਉਹ, ਜਦੋਂ ਮੈਨੂੰ ਚਾਚੂ ਆਖ ਬੁਲਾਇਆ ਕਰਦੀ ਸੀ। ਪਰ ਮੇਰੀ ਭਾਬੀ ਉਹਨੂੰ ਕਿਸੇ ਕੋਲ ਨਾ ਜਾਣ ਦਿੰਦੀ, ਨਾ ਅਮਨ ਨੂੰ ਸਾਡੇ ਘਰ ਆਉਣ ਜਾਂ ਬੋਲਣ ਦਿੰਦੀ। ਚਲੋ ਉਹਦੀ ਮਜਬੂਰੀ ਨੂੰ ਸਮਝਦਿਆਂ ਅਸੀਂ ਵੀ ਉਸ ਨੂੰ ਬੁਲਾਉਣ ਪਰ ਨਾ ਬੁਲਾਉਂਦੇ, ਪਰ ਉਹ ਡੈਣ ਜਿਹੀ ਔਰਤ ਉਹਨੂੰ ਖੁਸ਼ ਕਿੱਥੇ ਰਹਿਣ ਦਿੰਦੀ ਸੀ। ਅਮਨ ਮੇਰਾ ਅਮਨ ਨਾਲ ਮੇਰਾ ਮਿਲਣਾ ਬੋਲਣਾ ਲਗਭਗ ਖਤਮ ਹੀ ਹੋ ਗਿਆ ਸੀ। ਕਈ ਵਾਰ ਬਾਹਰ ਕਿਤੇ ਮਿਲ ਵੀ ਲੈਂਦੇ, ਪਰ ਉਹ ਬਹੁਤ ਉਦਾਸ ਤੇ ਤੰਗ-ਤੰਗ ਜਿਹਾ ਰਹਿਣ ਲੱਗ ਪਿਆ ਸੀ। ਹੁਣ ਪੁਲਿਸ ਦਾ ਰੋਜ਼-ਰੋਜ਼ ਘਰ ਆਉਣਾ ਆਮ ਜਿਹਾ ਹੀ ਹੋ ਗਿਆ ਸੀ। ਪੁਲਿਸ ਆਉਂਦੀ, ਮੇਰੇ ਭਰਾ ਦਾ ਪੱਖ ਸੁਣੇ ਬਿਨਾਂ ਹੀ ਉਸ ਨੂੰ ਅੰਦਰ ਕਰਨ ਦੀਆਂ ਧਮਕੀਆਂ ਦਿੰਦੇ। ਪੁਲਿਸ ਵਾਲੇ ਰਿਸ਼ਵਤਖੋਰ ਤਾਂ ਸਨ, ਪੈਸੇ ਮਿਲਦੇ ਸਨ ਤੇ ਧਮਕੀਆਂ ਦੇ ਜਾਂਦੇ ਸਨ। ਸਰਕਾਰ ਨੇ ਵੀ ਬਹੁਤ ਗਲਤ ਨਿਯਮ ਬਣਾਇਆ ਹੈ, ਔਰਤਾਂ ਨੂੰ ਇੰਨੀ ਜ਼ਿਆਦਾ ਖੁੱਲ੍ਹ ਦੇ ਕੇ। ਇਹ ਬਣਾਇਆ ਤਾਂ ਉਹਨਾਂ ਦੀ ਰੱਖਿਆ ਲਈ ਗਿਆ ਸੀ, ਪਰ ਉਸ ਗੰਦੀ ਔਰਤ ਨੇ ਇਸਦਾ ਨਜਾਇਜ਼ ਫਾਇਦਾ ਉਠਾਇਆ। ਸਮਾਂ ਬੀਤਦਾ ਗਿਆ ਤੇ ਪੁਲਿਸ ਦਾ ਰੋਜ਼ ਆਉਣ ਜਾਣਾ ਆਉਣਾ ਜਾਣਾ ਜਾਰੀ ਰਿਹਾ। ਮੇਰੇ ਮਾਸੀ ਮਾਸੜ ਜੀ ਤੇ ਹੋਰਾਂ ਨੂੰ ਤਾਂ ਸਾਡੇ ਪਰਿਵਾਰ ਨੂੰ ਪੁਲਿਸ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ। ਪਾਣੀ ਹੁਣ ਸਿਰ ਤੋਂ ਸਿਰ ਤੋਂ ਉੱਪਰ ਲੰਘ ਚੁੱਕਾ ਸੀ। ਉਹਨੇ ਭਰਾ ਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ ਸੀ। ਉਹਦੇ ਕੱਪੜੇ ਨਾ ਧੋਣੇ, ਮਤਲਬ ਲੜਨ ਦੇ ਨਿੱਤ ਬਹਾਨੇ ਲੱਭਦੀ ਰਹਿੰਦੀ। ਹੁਣ ਅਮਨ ਸਬਰ ਕਰ ਬੈਠਾ ਸੀ। ਉਹ ਘਰ ਆ ਕੇ ਆਪਣਾ ਆਪ ਹੀ ਰੋਟੀ ਪਾਣੀ ਬਣਾ ਲੈਂਦਾ ਤੇ ਆਪ ਹੀ ਕੱਪੜੇ ਲੀੜੇ ਧੋ ਲੈਂਦਾ। ਹੁਣ ਦਲਜੀਤ ਨੂੰ ਉਹ ਕੋਈ ਕੰਮ ਨਾ ਕਹਿੰਦਾ, ਫਿਰ ਵੀ ਦਲਜੀਤ ਨੇ ਉਹਨੂੰ ਤੰਗ ਕਰਨਾ ਨਾ ਛੱਡਿਆ, ਬਲਕਿ ਹੋਰ ਜ਼ਿਆਦਾ ਤੰਗ ਕਰਨ ਲੱਗ ਪਈ। ਹੁਣ ਅਮਨ ਇਸ ਜ਼ਿੰਦਗੀ ਤੋਂ ਪੂਰੀ ਤਰ੍ਹਾਂ ਤੰਗ ਆ ਚੁੱਕਾ ਸੀ। ਨਾ ਉਹ ਆਪਣੇ ਦੁੱਖ-ਸੁੱਖ ਕਿਸੇ ਨਾਲ ਸਾਂਝੇ ਕਰ ਸਕਦਾ ਸੀ, ਕਿਉਂਕਿ ਉਸ ਡੈਣ ਵਰਗੀ ਔਰਤ ਨੇ ਆਉਂਦਿਆਂ ਹੀ ਉਸਦਾ ਹਰ ਕਿਸੇ ਨਾਲ ਰਿਸ਼ਤਾ ਤੁੜਵਾ ਦਿੱਤਾ ਸੀ। ਹੁਣ ਅਮਨ ਇਕੱਲਾ-ਇਕੱਲਾ ਫੀਲ ਕਰਦਾ ਸੀ। ਦਿਨੇ ਉਹ ਖੇਤਾਂ ਵਿੱਚ ਕੰਮ ਕਰਦਾ ਤੇ ਰਾਤੀਂ ਘਰ ਆ ਕੇ ਕਦੀ-ਕਦਾਈਂ ਰੋਟੀ ਖਾ ਲੈਂਦਾ ਤੇ ਪਿੰਡ ਦੀ ਗੁੱਗਾ ਮਾੜੀ 'ਚ ਜਾ ਕੇ ਰਾਤ ਕੱਟਦਾ। ਇਸ ਰੋਜ਼-ਰੋਜ਼ ਦੇ ਲੜਾਈ ਝਗੜੇ ਤੋਂ ਬਚਣ ਲਈ ਫਿਰ ਪਰ ਫਿਰ ਵੀ ਰੱਬ ਤੋਂ ਜਾਂ ਉਸ ਗੰਦੀ ਔਰਤ ਤੋਂ ਉਸਦੀ ਖੁਸ਼ੀ ਨਾ ਜਰੀ ਗਈ। ਇੱਕ ਦਿਨ ਕੀ ਹੋਇਆ, ਮੈਂ ਆਪਣੀ ਭੈਣ ਕੋਲ ਗਿਆ ਹੋਇਆ ਸੀ। ਤਿਉਹਾਰਾਂ ਦੇ ਦਿਨ ਹੋਣ ਕਰਕੇ ਮੈਂ ਉਹਨਾਂ ਨੂੰ ਚੱਕਰੀਆਂ ਦਾ ਸੰਧਾਰਾ ਦੇਣ ਲਈ ਗਿਆ ਹੋਇਆ ਸੀ ਅਤੇ ਪਿੱਛੋਂ ਅਮਨ ਤੇ ਦਲਜੀਤ ਦੀ ਆਪਸ ਵਿੱਚ ਕੋਈ ਖਹਿਬਾਜ਼ੀ ਹੋ ਗਈ। ਫਿਰ ਉਹ ਆਪਣੇ ਕੰਮ 'ਤੇ ਚਲਾ ਗਿਆ। ਮੈਂ ਸ਼ਾਮ ਨੂੰ ਕਰੀਬ ਸੱਤ ਅੱਠ ਵਜੇ ਆਪਣੇ ਘਰ ਵਾਪਸ ਆ ਚੁੱਕਾ ਸੀ। ਸਭ ਪਾਸੇ ਸ਼ਾਂਤੀ ਸੀ। ਰੋਜ਼ ਦੀ ਤਰ੍ਹਾਂ ਮੈਂ ਰੋਟੀ ਖਾ ਕੇ ਆਪਣਾ ਫੋਨ ਚਲਾਉਣ ਲੱਗ ਪਿਆ। ਸਮਾਂ ਕਰੀਬ ਦਸ ਗਿਆਰਾਂ ਵਜੇ ਦਾ ਹੋਵੇਗਾ। ਸਭ ਸੌਂ ਚੁੱਕੇ ਸਨ, ਸਿਰਫ਼ ਮੈਂ ਜਾਗਦਾ ਸੀ। ਮੈਨੂੰ ਸੌਣ ਤੋਂ ਪਹਿਲਾਂ ਬਾਥਰੂਮ ਜਾਣ ਦੀ ਆਦਤ ਸੀ। ਜਦੋਂ ਮੈਂ ਜਾ ਕੇ ਵਾਪਸ ਆਪਣੇ ਕਮਰੇ ਨੂੰ ਜਾਣ ਲੱਗਾ ਤਾਂ ਮੇਰੀ ਅੱਖਾਂ ਸਾਹਮਣੇ ਮੇਰਾ ਭਰਾ, ਮੇਰਾ ਜਿਗਰੀ ਯਾਰ ਅਮਨ ਅੱਗ ਦੀਆਂ ਲਾਟਾਂ ਵਿੱਚ ਜਲ ਰਿਹਾ ਸੀ। ਸਾਡੀ ਕੰਧ ਛੋਟੀ ਹੋਣ ਕਰਕੇ ਸਾਰਾ ਕੁਝ ਸਾਫ਼ ਦਿਸਦਾ ਸੀ। ਮੈਂ ਚਾਹੁੰਦਿਆਂ ਹੋਇਆਂ ਵੀ ਉਸ ਨੂੰ ਬਚਾ ਨਾ ਸਕਿਆ। ਹੌਲੀ-ਹੌਲੀ ਉਸ ਦਾ ਸਾਰਾ ਸਰੀਰ ਅੱਗ ਦੀ ਲਪੇਟ ਵਿੱਚ ਆ ਗਿਆ। ਐਂਬੂਲੈਂਸ ਨੂੰ ਫੋਨ ਕੀਤਾ ਤੇ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਉਹਨੂੰ ਦਾਖਲ ਕਰਵਾਇਆ ਗਿਆ। ਉਹਦੀ ਕੰਡੀਸ਼ਨ ਦੇਖਦਿਆਂ ਡਾਕਟਰ ਸਾਹਿਬਾਂ ਨੇ ਉਹਨੂੰ ਚੰਡੀਗੜ੍ਹ ਬੱਤੀ ਸੈਕਟਰ ਵਿੱਚ ਭੇਜ ਦਿੱਤਾ। ਉਸਦਾ ਸਾਰਾ ਸਰੀਰ ਜਲ ਚੁੱਕਾ ਸੀ। ਮੈਂ ਉਸਨੂੰ ਆਪਣੀਆਂ ਅੱਖਾਂ ਸਾਹਮਣੇ ਜਲਦਾ ਵੇਖ ਕੇ ਕੰਬ ਉੱਠਿਆ ਸੀ ਤੇ ਉਹਦੀ ਘਰਵਾਲੀ ਉਹਨੂੰ ਜਲਦੇ ਦੇਖ ਖੁਸ਼ ਹੋ ਰਹੀ ਸੀ। ਅਮਨ ਨੂੰ ਬਚਾਉਣ ਲਈ ਅਸੀਂ ਬਹੁਤ ਕੋਸ਼ਿਸ਼ ਕੀਤੀ, ਉਸ 'ਤੇ ਬਹੁਤ ਪੈਸੇ ਲਾਏ, ਪਰ ਅਫ਼ਸੋਸ ਅਮਨ ਨਾ ਬਚ ਸਕਿਆ। ਛੇ ਫੁੱਟਾ ਲੰਮਾ ਚੌੜਾ ਗੱਭਰੂ ਆਪਣੀ ਜਾਨ ਗਵਾ ਚੁੱਕਿਆ ਸੀ। ਉਸ ਦੀ ਮੌਤ ਦਾ ਕਾਰਨ ਸਿਰਫ਼ ਉਹ ਡੈਣ ਵਰਗੀ ਔਰਤ ਸੀ। ਵਿਛੋੜਾ ਤੇਰਾ ਵੀਰਿਆ ਹੁਣ ਸਿਹਾ ਨਹੀਂ ਜਾਂਦਾ, ਮੌਤ ਨੂੰ ਪਾਵਾਂ ਗਲਵੱਕੜੀ, ਬਿਨ ਤੇਰੇ ਰਿਹਾ ਨਹੀਂ ਜਾਂਦਾ। ਜੇਕਰ ਉਹਦਾ ਪੱਖ ਉਹਦੇ ਸਹੁਰੇ ਪਰਿਵਾਰ ਵਾਲੇ ਜਾਂ ਪੁਲਿਸ ਵਾਲਿਆਂ ਦੁਆਰਾ ਸੁਣਿਆ ਜਾਂਦਾ ਤਾਂ ਕੀ ਉਹ ਮਰਦਾ? ਕੀ ਅੱਤਿਆਚਾਰ ਸਿਰਫ਼ ਔਰਤਾਂ 'ਤੇ ਹੁੰਦੇ ਨੇ, ਮਰਦਾਂ 'ਤੇ ਨਹੀਂ? ਕੀ ਮਰਦ ਹੀ ਗੁਨਾਹਗਾਰ ਨੇ, ਔਰਤਾਂ ਨਹੀਂ? ਕੀ ਪੁਲਿਸ ਨੂੰ ਇਸ ਮੁੱਦੇ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਨਹੀਂ? ਕੀ ਉਸ ਦੀ ਔਰਤ ਦੀ ਜ਼ਿੰਮੇਵਾਰੀ ਇੱਕ ਔਰਤ ਹੀ ਸੀ ਜਾਂ ਪੁਲਿਸ ਵੀ ਇਸ ਲਈ ਓਨੀ ਜ਼ਿੰਮੇਵਾਰ ਹੈ? ਕੀ ਸਰਕਾਰ ਨੂੰ ਇਹ ਨਹੀਂ ਚਾਹੀਦਾ ਕਿ ਉਹ ਔਰਤਾਂ ਨੂੰ ਉਹਨਾਂ ਦੀ ਰੱਖਿਆ ਲਈ ਅਧਿਕਾਰ ਦੇਵੇ ਤਾਂ ਦੇਵੇ, ਪਰ ਮਰਦਾਂ ਦਾ ਵੀ ਪੱਖ ਸੁਣਿਆ ਜਾਵੇ? Thank you. Please like, share and subscribe.